ਤਾਂ ਅੱਜ ਇੱਕ ਹੋਰ ਜਿਹੜੀ ਖਬਰ ਆ ਰਹੀ ਆ, ਸਟੂਡੈਂਟਸ ਦੇ ਨਾਲ ਜੁੜੀ ਹੋਈ ਆ। Trump Administration ਜਿਹੜੀ ਆ, ਇਹਨੇ ਸੈਂਕੜੇ ਜਿਹੜੇ ਸਟੂਡੈਂਟ ਵੀਜ਼ੇ ਨੇ ਅਕ੍ਰੋਸ ਦੀ ਨੇਸ਼ਨ, ਪੂਰੇ ਅਮਰੀਕਾ ਭਰ ਦੇ ਵਿੱਚ, ਉਹਨਾਂ ਨੂੰ ਰਿਵੋਕ ਕਰ ਦਿੱਤਾ ਤੇ ਜਿਹਦੇ ਨਾਲ ਆਲਰੇਡੀ ਆਪਾਂ ਦੇਖਿਆ ਸੀਗਾ ਕਿ ਕਾਲਜਸ ਤੇ ਯੂਨੀਵਰਸਿਟੀ ਜਿਹੜੀਆਂ ਨੇ, ਉਹਨਾਂ ਨੇ ਇਹਦੇ ਬਾਰੇ ਪੁਸ਼ਟੀਆਂ ਵੀ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ। ਹੁਣ ਕਹਿੰਦੇ ਕਿ ਔਰੇਂਜ ਕਾਉਂਟੀ ਦੇ ਵਿੱਚ ਇਹ ਜਿਹੜੀ ਗਾਜ ਡਿੱਗੀ ਆ, ਸਕੂਲ ਜਿਹੜੇ ਕਿ ਅਫੈਕਟ ਹੋਏ ਨੇ, ਪਬਲਿਕ ਇੰਸਟੀਟਿਊਸ਼ਨਸ ਨੇ, ਲਾਈਕ ਯੂਸੀ ਆ ਜਾਂ ਕੈਲ ਸਟੇਟ ਸਕੂਲ ਆ, ਉਹਨਾਂ ਦੇ ਵਿੱਚ ਜਿਹੜੇ ਉਹਨਾਂ ਦੇ ਨਾਲ ਜਿਹੜੇ ਜਾਂ ਹੋਰ ਪ੍ਰਾਈਵੇਟ ਸਕੂਲ ਨੇ, ਉੱਥੇ ਉਹਨਾਂ ਨੇ ਪੁਸ਼ਟੀ ਕੀਤੀ ਹੈ ਕਿ ਇੱਥੇ ਵੀ ਵੀਜ਼ੇ ਰਿਵੋਕ ਹੋਏ ਨੇ। ਵੀਕਲੀ ਜਿਹੜੀ ਅਪਡੇਟ ਆ California ਸਟੇਟ ਯੂਨੀਵਰਸਿਟੀ ਸਿਸਟਮ ਦੇ ਵਿੱਚ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹ ਮੋਨੀਟਰਿੰਗ ਕਰ ਰਹੇ ਨੇ ਸਿਚੁਏਸ਼ਨ ਜਿਹੜੀ ਬਣੀ ਹੋਈ ਹੈ ਇਸ ਟਾਈਮ ਵੀਜ਼ਾ ਨੂੰ ਲੈ ਕੇ, ਰਿਵੋਕੇਸ਼ਨਸ ਨੂੰ ਲੈ ਕੇ, ਜਾਂ ਵਰਕਿੰਗ ਕਰ ਰਹੇ ਨੇ, ਉਹ ਕੰਮ ਕਰ ਰਹੇ ਨੇ ਵੱਖ-ਵੱਖ ਇੰਡੀਵਿਜੂਅਲਸ ਦੇ ਨਾਲ ਜਾਂ ਕੈਂਪਸ ਦੇ ਨਾਲ ਕਿ ਉਹ ਇਸ ਟਾਈਮ ਸਟੂਡੈਂਟ ਨੂੰ ਜਿਹੜੀ ਵੀ ਉਹਨਾਂ ਦੇ ਮਾਮਲੇ ਦੇ ਵਿੱਚ ਕੋਈ ਮਦਦ ਚਾਹੀਦੀ ਹੈ ਕਾਨੂੰਨੀ, ਉਹ ਉਹਨਾਂ ਨੂੰ ਜ਼ਰੂਰ ਪ੍ਰੋਵਾਈਡ ਕਰਾਉਣ। ਸੀਐਸਯੂ ਸਟੂਡੈਂਟ ਜਿਹੜੇ ਨੇ, ਉਹਨਾਂ ਨੂੰ ਪੁੱਛਿਆ ਗਿਆ ਹੈ ਕਿ ਉਹ ਇੰਟਰਨੈਸ਼ਨਲ ਸਟੂਡੈਂਟ ਸਰਵਿਸਿਜ਼ ਜਿਹੜੀਆਂ ਨੇ ਆਫਿਸ ਦੇ ਵਿੱਚ ਕਿ ਕਿਹੜੇ ਸਟੂਡੈਂਟ ਨੇ, ਉਹਨਾਂ ਦੇ ਨਾਲ ਜਿਹੜੇ ਕੰਮ ਕਰ ਰਹੇ ਨੇ। ਇਹ ਵੀ ਦੱਸਿਆ ਗਿਆ California ਸਟੇਟ ਯੂਨੀਵਰਸਿਟੀ ਦੇ ਸਿਸਟਮ ਦੇ ਵਿੱਚੋਂ ਕਿ ਬਹੁਤ ਸਾਰੇ ਸਟੂਡੈਂਟ ਨੇ ਜਿਨ੍ਹਾਂ ਨੂੰ ਪਹਿਲਾਂ ਪਿਛਲੇ ਹਫਤੇ ਐਕਟਿਵ ਦੇਖਿਆ ਗਿਆ ਸੀ, ਪਰ ਹੁਣ ਉਹਨਾਂ ਦੀ ਕੋਈ ਸਰਗਰਮੀ ਜਿਹੜੀ ਆ ਉਹ ਨਜ਼ਰ ਨਹੀਂ ਆਈ। 70 ਸਟੂਡੈਂਟ ਨੇ ਜਿਨ੍ਹਾਂ ਦੇ ਵੀਜ਼ਿਆਂ ਉੱਤੇ ਇੰਪੈਕਟ ਪਏ ਨੇ 2025 ਦੇ ਵਿੱਚ। ਉਹ ਕਹਿੰਦੇ ਕਿ 6 ਅਪ੍ਰੈਲ ਤੱਕ ਐਟਲੀਸਟ 9 ਜਿਹੜੇ ਨੇ ਉਹ ਕੈਂਸਲ ਕੀਤੇ ਗਏ ਸੀ UCLA। Last week California Attorney General ਜਿਹੜੇ ਰੌਬ ਬੌਂਟਾ ਨੇ, ਉਹਨਾਂ ਨੇ ਦੱਸਿਆ ਸੀਗਾ ਕਿ 100 ਸਟੂਡੈਂਟ ਇਹ ਜਿਹੇ ਨੇ ਜਿਹੜੇ UC ਤੇ CSU ਦੇ ਵਿੱਚ ਹੈਗੇ ਨੇ, ਇਸ ਟਾਈਮ ਪੜ੍ਹ ਰਹੇ ਨੇ ਤੇ ਪਰ ਉਹਨਾਂ ਦੇ ਵੀਜ਼ੇ ਜਿਹੜੇ ਨੇ ਉਹ ਰਿਵੋਕ ਕਰ ਦਿੱਤੇ ਗਏ ਸੀ, ਜਿਨ੍ਹਾਂ ਦੇ ਵਿੱਚ ਸਟੈਨਫੋਰਡ ਯੂਨੀਵਰਸਿਟੀ ਤੇ ਹੋਰ ਵੀ ਕਈ ਵਿਦਿਅਕ ਅਦਾਰਿਆਂ ਦਾ ਜਿਹੜਾ ਨਾਮ ਆ ਉਹ ਲਿਆ ਗਿਆ ਸੀਗਾ। ਇਹਦੇ ਨਾਲ ਨਾਲ ਇਹ ਵੀ ਦੱਸਿਆ ਗਿਆ ਕਿ ਇਹ ਜਿਹੜਾ ਹੁਣ ਵੀਜ਼ੇ ਰਿਵੋਕ ਕੀਤੇ ਗਏ ਨੇ, ਬਹੁਤ ਸਾਰੇ ਸਟੂਡੈਂਟ ਨੇ ਜਿਨ੍ਹਾਂ ਨੂੰ ਹੁਣ ਉਸ ਤੋਂ ਬਾਅਦ ਇਮੀਡੀਏਟਲੀ ਤਰੀਕੇ ਦੇ ਨਾਲ ਜਿਹੜਾ ਦੇਸ਼ ਆ ਉਹ ਛੱਡਣਾ ਪਿਆ। ਫੁਲਰਟਨ ਸਟੂਡੈਂਟ ਆ ਜਿਹੜੇ 4 ਦੱਸੇ ਗਏ ਨੇ, 4 ਦੱਸੇ ਗਏ ਨੇ। ਉਹ ਕਹਿੰਦੇ ਕਿ ਉਸ ਹੁਣ ਉਹ ਮਾਈਕਲ ਮਾਹੀ ਨੇ ਇਹਨਾਂ ਦੇ ਸਪੋਕਸਪਰਸਨ, ਉਹ ਕਹਿੰਦੇ ਕਿ ਹੁਣ 4 ਸਟੂਡੈਂਟ ਨੇ ਜਿਹੜੇ ਨਜ਼ਰ ਨਹੀਂ ਆ ਰਹੇ ਤੇ ਉਹ ਕੌਮਾਂਤਰੀ ਸੀਗੇ, ਉਹਨਾਂ ਦੇ ਵੀਜ਼ੇ ਰਿਵੋਕ ਕਰ ਦਿੱਤੇ ਗਏ ਤੇ ਉਹਨਾਂ ਨੂੰ ਜਿਹੜਾ ਉਹਨਾਂ ਹਾਲਾਤਾਂ ਦੇ ਵਿੱਚ ਹੀ ਦੇਸ਼ ਜਿਹੜਾ ਉਹ ਛੱਡਣਾ ਪਿਆ। ਆਪਾਂ ਦੇਖਿਆ ਕਿ ਅਮਰੀਕਾ ਨੂੰ ਡ੍ਰੀਮਰਸ ਕੰਟਰੀ ਕਿਹਾ ਜਾਂਦਾ ਹੈ, ਆ ਕੰਟਰੀ ਆਫ ਡ੍ਰੀਮਰਸ, ਸੁਪਨੇ ਦੇਖਣ ਵਾਲੇ ਲੋਕਾਂ ਦਾ ਦੇਸ਼। ਅਥਾਹ ਸੰਭਾਵਨਾਵਾਂ ਨੇ ਇੱਥੇ, ਪਰ ਪਿਛਲੇ ਦਿਨਾਂ ਦੇ ਵਿੱਚ ਬਾਰਡਰ ਖੁੱਲ੍ਹਾ ਸੀ, ਜਿਹੜੀ ਬਾਈਡਨ ਸਰਕਾਰ ਉਸ ਦੇ ਮਾਮਲੇ ਦੇ ਵਿੱਚ ਬਹੁਤ ਸਾਰਾ ਕ੍ਰਾਈਮ ਵਧਿਆ। ਉਸੇ ਮਾਮਲੇ ਦੇ ਵਿੱਚ ਫਿਰ ਇਲੈਕਸ਼ਨ ਲੜੀ ਟਰੰਪ ਨੇ ਇਮੀਗ੍ਰੇਸ਼ਨ ਨੂੰ ਮੁੱਦਾ ਬਣਾ ਕੇ ਬਹੁਤ ਵੱਡਾ, ਤੇ ਅੱਜ ਆਪਾਂ ਦੇਖ ਰਹੇ ਹਾਂ ਕਿ ਬਹੁਤ ਵੱਡੀਆਂ ਰੇਡਾਂ, ਬਹੁਤ ਵੱਡੇ ਐਕਸ਼ਨਸ ਜਿਹੜੇ ਨੇ ਉਹ ਇਮੀਗ੍ਰੈਂਟਸ ਦੇ ਉੱਤੇ ਜਾਂ ਇਮੀਗ੍ਰੇਸ਼ਨ ਦੇ ਮਾਮਲਿਆਂ ਦੇ ਉੱਤੇ ਲਏ ਜਾ ਰਹੇ ਨੇ। ਜੀ।